ਲਕਾਠ ਦਾ ਫਰੂਟ ਕੀ ਪੰਜਾਬ 'ਚ ਹੋ ਸਕਦਾ? ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ ਧਨੋਆ ਨੈਚੁਰਲ ਫਾਰਮ ਤੋਂ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਲੁਕਾਠ ਬਾਰੇ। ਲੁਕਾਠ ਦਾ ਫਲ ਪੰਜਾਬ ਦੇ ਵਿੱਚ ਪੂਰੀ ਵਧੀਆ ਤਰੀਕੇ ਨਾਲ ਹੋ ਸਕਦਾ ਤੇ ਇਹਦੀਆਂ ਤਿੰਨ ਵੈਰਾਈਟੀਆਂ ਨੇ ਜਿਹੜੀਆਂ ਪੀਲ ਯੈਲੋ ਤੇ ਦੋ ਵੈਰਾਈਟੀਆਂ ਯੂਨੀਵਰਸਿਟੀ ਦੀਆਂ ਨੇ, ਜਿਹੜੀਆਂ ਆਪਣੇ ਪੰਜਾਬ ਦੇ ਵਿੱਚ ਪੂਰੇ ਕਾਮਨਲੀ ਪੂਰੇ ਵਧੀਆ ਤਰੀਕੇ ਨਾਲ ਹੋ ਰਹੀਆਂ ਨੇ। ਇਹ ਆਪਾਂ ਬੀਜ ਤੋਂ ਤਿਆਰ ਕਰਕੇ ਵੀ ਲਾ ਸਕਦੇ ਹਾਂ ਤੇ ਇਹਨੂੰ ਆਪਾਂ ਕਲਮੀ ਨੂੰ ਜਾਂ ਗ੍ਰਾਫਟਡ ਵੀ ਲੈ ਸਕਦੇ ਹਾਂ। ਹੁਣ ਇਹ ਜਿਹੜਾ ਤੁਹਾਡੇ ਕੋਲੇ ਇਹ ਬੂਟਾ ਹੈ ਜੀ ਤੁਹਾਡੇ ਸਾਹਮਣੇ, ਇਹ ਪੀਲ ਯੈਲੋ ਦਾ ਜੀ ਤੇ ਇਹ ਜਿਹੜੀ ਵੈਰਾਈਟੀ ਹੈ ਜੀ, ਇਹ ਬਹੁਤ ਵਧੀਆ ਤੇ ਬਹੁਤ ਛੇਤੀ ਫਲ ਦੇਣ ਲੱਗ ਜਾਂਦੀ ਹੈ। ਗ੍ਰਾਫਟਡ ਬੂਟੇ ਨੇ ਜੀ। ਗ੍ਰਾਫਟਡ ਬੂਟੇ ਤੇ ਹੁਣ ਤੁਸੀਂ ਦੇਖ ਸਕਦੇ ਹੋ ਵੀ ਇਹਦੇ ਤੇ ਫਲ ਕਾਫੀ ਆ ਚੁੱਕੇ ਆ। ਇਹ 2 ਸਾਲ ਦਾ ਹੀ ਬੂਟਾ ਜੀ ਹਜੇ। 2 ਸਾਲ ਦੇ ਬੂਟੇ ਤੇ ਵੀ ਤਕਰੀਬਨ ਸਮਝ ਲਓ ਵੀ ਇਹ ਤੇ 30 ਕੁ ਦਾਣੇ ਫਲ ਦੇ ਆ ਚੁੱਕੇ ਨੇ ਜੀ। ਹੁਣ ਆਪਾਂ ਸਿਰਫ ਇਹਦੇ ਤੇ ਤਿੰਨ ਜਾਂ ਚਾਰ ਦਾਣੇ ਛੱਡਾਂਗੇ, ਬਾਕੀ ਆਪਾਂ ਨੇ ਸਾਰੀ ਇਹਦੀ ਕਟਿੰਗ ਕਰ ਦੇਣੀ ਆ। ਇਹਦੀ ਕਟਿੰਗ ਕਰਨ ਦਾ ਇਹ ਫਾਇਦਾ ਹੋਊਗਾ ਵੀ ਬੂਟੇ ਨੂੰ ਥੋੜ੍ਹੀ ਜਿਹੀ ਗਰੋਥ ਮਿਲ ਜੂ। ਜਦੋਂ ਥੋੜ੍ਹਾ ਬੂਟਾ ਵੱਡਾ ਹੋ ਗਿਆ, ਫਿਰ ਆਪਾਂ ਇਹ ਤੋਂ ਜ਼ਿਆਦਾ ਫਲ ਪ੍ਰਾਪਤ ਕਰ ਲਾਂਗੇ ਜੀ। ਜੇ ਹੁਣ ਇਸ ਸਾਲ ਇਸ ਵਕਤ ਆਪਾਂ ਨੇ ਇਹ ਤੋਂ ਫਲ ਜ਼ਿਆਦਾ ਲੈ ਲਿਆ, ਤਾਂ ਇਹਦੇ ਵਿੱਚ ਜਿਹੜੀ ਇਹਦੀ ਗਰੋਥ ਆ ਉਹ ਘੱਟ ਜਾਂਦੀ ਆ, ਫਿਰ ਬੂਟਾ ਉਹ ਸਾਈਜ਼ ਨਹੀਂ ਕਰ ਪਾਉਂਦਾ, ਨਾ ਹੀ ਓਨਾ ਵੱਧ ਪਾਉਂਦਾ ਜਿੰਨਾ ਉਹਨੂੰ ਵਧਣਾ ਚਾਹੀਦਾ, ਕਿਉਂਕਿ ਹਰ ਚੌਥੇ ਸਾਲ ਆਪਾਂ ਚੌਥੇ ਜਾਂ ਪੰਜਵੇਂ ਸਾਲ ਜਾ ਕੇ ਫਲ ਪੂਰਾ ਲੈਣ ਲੱਗਦੇ ਹਾਂ ਜੀ ਕਿਸੇ ਵੀ ਫਲ, ਕਿਸੇ ਵੀ ਦਰਖਤ ਤੋਂ। ਜੇ ਆਪਾਂ ਹੁਣ ਇਹਦੇ ਤੋਂ ਇੰਨਾ ਫਲ ਲੈ ਲਾਂਗੇ ਵੀ ਇਹ ਆਪਦੀ ਗਰੋਥ ਨਾ ਪੂਰੀ ਕਰ ਸਕਿਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਬੂਟਾ ਮੈਚਿਓਰ ਨਹੀਂ ਹੋ ਸਕੂਗਾ। ਨਾ ਮੈਚਿਓਰ ਹੋਣ ਕਾਰਨ ਇਹਦੇ 'ਚ ਜਿਹੜੀ ਆਪਣੀ ਫਲ ਦੀ ਜਿਹੜੀ ਆਪਣੀ ਗੁਣਵੱਤਾ ਉਹ ਵੀ ਨਹੀਂ ਪੂਰੀ ਆਉਣੀ ਤੇ ਜਿਹੜਾ ਫਲ ਦੀ ਮਾਤਰਾ ਉਹ ਵੀ ਨਹੀਂ ਸਹੀ ਆਉਣੀ। ਤੇ ਦੋਸਤੋ, ਇਹਦਾ ਆਪਾਂ ਇਸ ਸਮੇਂ ਹੁਣ ਕੱਟ ਦੇਣਾ ਜੀ ਸਾਰਾ ਫਲ। ਤਕਰੀਬਨ ਤੁਸੀਂ ਆਹ ਬਣਿਆ ਹੋਇਆ ਦੇਖ ਸਕਦੇ ਹੋ, ਤਕਰੀਬਨ ਬਣ ਕੇ ਜੀ ਫੁੱਲਾਂ ਤੋਂ ਬਾਅਦ ਹੁਣ ਪੂਰਾ ਫਲ ਬਣ ਚੁੱਕਿਆ ਸੀ। ਹੁਣ ਇਹਨੂੰ ਕੱਟ ਕੇ ਆਪਾਂ ਸਿਰਫ ਤਿੰਨ ਚਾਰ ਕੁ ਦਾਣੇ ਜਿਹੜੇ ਹੈਗੇ ਆ ਜੀ ਉਹ ਰੱਖਾਂਗੇ। ਉਹਦੇ ਨਾਲ ਆਪਾਂ ਨੂੰ ਪਤਾ ਲੱਗ ਜੂਗਾ ਵੀ ਇਹ ਕਿਹੋ ਜਿਹਾ ਸਵਾਦ ਆ ਜੀ, ਕਿੰਨਾ ਵਧੀਆ ਹੁੰਦਾ ਜੀ ਤੇ ਕਿੱਡਾ ਕੁ ਫਲ ਬਣਦਾ। ਤੇ ਇਹ 'ਚ ਆਪਾਂ ਨੇ ਥੋੜ੍ਹੇ ਜਿਹੇ ਰੱਖ ਲਏ। ਇੱਕ ਗੱਲ ਦੋਸਤੋ ਹੋਰ ਜੀ, ਇਹ ਗ੍ਰਾਫਟ ਇੱਥੋਂ ਹੋਇਆ ਹੋਇਆ ਜੀ। ਇਹਦੇ ਤੋਂ ਥੱਲੇ ਆਪਾਂ ਜਿੰਨੀਆਂ ਵੀ ਟਾਹਣੀਆਂ ਹੁੰਦੀਆਂ ਨੇ ਉਹ ਸਾਰੀਆਂ ਕੱਟ ਦੇਣੀਆਂ ਨੇ ਜੀ। ਉਹ ਕੱਟਣੀਆਂ ਬਹੁਤ ਜ਼ਰੂਰੀ ਹੁੰਦੀਆਂ ਨੇ, ਨਹੀਂ ਤਾਂ ਫਿਰ ਜੀ ਜਿਹੜਾ ਦੇਸੀ ਬੂਟਾ ਉਹਦੀ ਗਰੋਥ ਤੇਜ਼ੀ ਨਾਲ ਹੋਣ ਕਰਕੇ ਜਿਹੜਾ ਉੱਪਰ ਬੂਟਾ ਜੀ ਆਪਣਾ ਜਿਹਦਾ ਆਪਾਂ ਨੇ ਫਰੂਟ ਲੈਣਾ, ਹਾਰਵੈਸਟ ਕਰਨਾ, ਉਹ ਪ੍ਰੋਪਰਲੀ ਨਹੀਂ ਹੁੰਦਾ ਜੀ। ਤੇ ਇਸ ਕਰਕੇ ਜੀ ਹੁਣ ਆਪਾਂ ਇਹਦੇ ਫਲ ਕੱਟ ਚੁੱਕੇ ਹਾਂ ਤੇ ਆਹ ਤੁਹਾਨੂੰ ਦਿਖਾਤਾ ਜੀ ਸਾਰਾ ਹੀ। ਤੇ ਹੁਣ ਦੂਸਰੇ ਬੂਟੇ ਤੇ ਵੀ ਆਪਾਂ ਇਹੀ ਕੰਮ ਕਰਾਂਗੇ। ਜਿੰਨੇ ਫਲ ਲੱਗੇ ਹੋਏ ਨੇ ਉਹ ਇਹਨਾਂ ਦਿਨਾਂ 'ਚ ਆ ਕੇ ਜਦੋਂ ਥੋੜ੍ਹਾ ਸਾਈਜ਼ ਬਣ ਗਿਆ ਉਹਨਾਂ ਦਾ, ਮਟਰ ਦੇ ਦਾਣੇ ਤੋਂ ਉੱਤੇ ਹੋ ਗਏ, ਤਾਂ ਆਪਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਆਪਾਂ ਨੂੰ ਵੀ ਹਾਂ, ਇਹ ਇੰਨੇ ਕੁ ਫਲ ਆਪਣੇ ਬਣ ਚੁੱਕੇ ਨੇ ਜੀ। ਉਹਨਾਂ 'ਚੋਂ ਆਪਾਂ ਤਕਰੀਬਨ 90% ਫਲ ਝਾੜ ਦੇਣੇ ਆ ਜੀ। 10 ਕੁ ਪਰਸੈਂਟ ਫਲ ਰੱਖ ਕੇ ਆਪਾਂ ਨੂੰ ਟੇਸਟ ਦਾ ਤੇ ਉਹਦੇ ਸਾਈਜ਼ ਦਾ ਪਤਾ ਲੱਗ ਜੂ, ਓਨਾ ਕੁ ਆਪਾਂ ਨੇ ਰੱਖਣਾ ਜੀ। ਆਜੋ ਦੂਜੇ ਬੂਟੇ ਕੋਲ ਵੀ, ਉਹ ਵੀ ਆਪਾਂ ਕਰਦੇ ਹਾਂ ਜੀ।
ਦੋਸਤੋ, ਇਹਦੇ ਥੋੜ੍ਹੇ ਜਿਹੇ ਜ਼ਿਆਦਾ ਆਏ ਹੋਏ ਨੇ ਜੀ ਫਲ, ਤੁਸੀਂ ਦੇਖ ਸਕਦੇ ਹੋ ਜੀ ਕਿੰਨਾ ਭਰਿਆ ਪਿਆ ਜੀ ਇਹ। ਇਹ ਹੁਣ ਆਪਾਂ ਤਕਰੀਬਨ 90% ਫਲ ਇਹਦਾ ਝਾੜ ਦੇਣਾ ਜੀ। ਉਹ ਕਾਰਨ ਇਹੀ ਆ ਵੀ ਜੇ ਇੱਕ ਤਾਂ ਇਹਦਾ ਬੂਟੇ ਦਾ ਜ਼ੋਰ ਨਹੀਂ ਲੱਗੂਗਾ, ਬੂਟਾ ਗਰੋਥ ਕਰਨ ਲੱਗ ਜੂਗਾ। ਦੂਸਰਾ ਆਪਾਂ ਜਿਹੜਾ 10% ਫਲ ਰੱਖਾਂਗੇ, ਉਹ 'ਚੋਂ ਆਪਾਂ ਨੂੰ 5-4% ਫਲ ਜਿਹੜਾ ਹੈ ਜੀ ਉਹ ਟੇਸਟ ਕਰਨ ਨੂੰ ਮਿਲ ਜੂਗਾ ਅਤੇ ਆਪਾਂ ਨੂੰ ਪਤਾ ਲੱਗ ਜੂਗਾ ਵੀ ਸਾਈਜ਼ ਅਤੇ ਟੇਸਟ ਇਹ ਰੁੱਖ ਦਾ ਕਿਹੋ ਜਿਹਾ ਬਣਦਾ। ਇੱਦੋਂ ਜ਼ਿਆਦਾ ਰੱਖਦੇ ਹਾਂ, ਫਿਰ ਆਪਾਂ ਨੂੰ ਦਿੱਕਤ ਪਰੇਸ਼ਾਨੀ ਸ਼ੁਰੂ ਹੋ ਜਾਂਦੀ ਆ। ਇਹ ਕੰਮ ਜਿਹੜਾ ਲੁਕਾਠ ਨਾਲ ਕਰਨ ਵਾਲਾ, ਲੁਕਾਠ ਨਾਲ ਇਹ ਫਰਵਰੀ ਦੇ ਪਹਿਲੇ ਹਫ਼ਤੇ 'ਚ ਆਪਾਂ ਇਹ ਕੰਮ ਕੰਪਲੀਟ ਕਰ ਲਈਏ ਜੀ। ਅਤੇ ਇਹ ਹੁਣ ਤੁਸੀਂ ਦੇਖ ਸਕਦੇ ਹੋ ਕਿੰਨਾ ਫਲ ਲੱਗਿਆ ਹੋਇਆ ਜੀ, ਮੈਂ ਕਿੰਨਾ ਝਾੜ ਕੇ ਰੱਖਿਆ। ਅਤੇ ਇਹ ਤਕਰੀਬਨ ਸਾਰਾ ਝਾੜ ਕੇ ਆਪਾਂ ਨੇ ਜੀ ਸਿਰਫ 10% ਫਲ ਰੱਖਣਾ ਇਹਦੇ 'ਤੇ, ਤਾਂ ਜੋ ਇਹ ਬੂਟਾ ਚੰਗੀ ਤਰ੍ਹਾਂ ਵੱਧ ਸਕੇ। ਹੁਣ ਤੁਸੀਂ ਦੇਖ ਸਕਦੇ ਹੋ ਵੀ ਇੰਨਾ ਵਧੀਆ ਬੂਟਾ ਜੀ, ਇਹ ਬਹੁਤ ਜ਼ਿਆਦਾ ਫਲ ਆਇਆ ਹੋਇਆ ਜੀ ਇਹਨੂੰ। ਅਤੇ ਮੈਂ ਤੁਹਾਨੂੰ ਕੱਟ ਕੇ ਦਿਖਾਉਣਾ ਵੀ ਕਿੰਨਾ ਫਲ ਆਪਾਂ ਨੇ ਇਹਦੇ ਤੋਂ ਕੱਟਤਾ। ਸਿਰਫ 10% ਫਲ ਰੱਖਾਂਗੇ, ਜਿਹੜਾ ਆਪਾਂ ਨੂੰ ਟੇਸਟ ਦਾ ਪਤਾ ਲੱਗ ਜੂਗਾ ਜੀ। ਆਹ ਦੇਖੋ ਜੀ, ਹੁਣ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਫਲ ਆਪਾਂ ਨੇ ਇਹਦੇ ਤੋਂ ਝਾੜਤਾ ਜੀ। ਸਿਰਫ 2 ਸਾਲ ਦਾ ਬੂਟਾ ਸੀ ਅਤੇ ਇੰਨਾ ਫਲ ਆਪਾਂ ਝਾੜ ਚੁੱਕੇ ਹਾਂ ਜੀ ਇਹਦੇ ਤੋਂ। ਸਿਰਫ 10% ਫਲ ਰੱਖਾਂਗੇ ਜੀ, ਪਤਾ ਲੱਗ ਜੂਗਾ ਆਪਾਂ ਨੂੰ ਟੇਸਟ ਦਾ। ਦੋਸਤੋ, ਇਹ ਜਿਹੜੀ ਉਹ ਵੈਰਾਈਟੀਆਂ ਆਪਾਂ ਕੱਟ ਕੇ ਆਏ ਹਾਂ, ਉਹ ਤੁਸੀਂ ਦੇਖ ਹੀ ਚੁੱਕੇ ਹੋ। ਇਹ ਵੈਰਾਈਟੀ ਥੋੜ੍ਹੀ ਜਿਹੀ ਹੋਰ ਆ ਜੀ, ਇਹ ਉਦੋਂ ਲੇਟ ਪਛੇਤੀ ਜਾਂਦੀ ਆ ਜੀ। ਇਹ ਵੈਰਾਈਟੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ, ਫੁੱਲ ਹੁਣ ਆਏ ਹੋਏ ਨੇ ਜੀ, ਫਲ ਨਹੀਂ ਹਜੇ ਬਣਿਆ। ਜਦੋਂ ਫਲ ਬਣ ਗਿਆ ਆਪਾਂ ਉਦੋਂ ਕਟਿੰਗ ਕਰਨੀ ਆ ਜੀ, ਜਿੰਨਾ ਚਿਰ ਫੁੱਲ ਨੇ ਆਪਾਂ ਨੇ ਕਟਿੰਗ ਨਹੀਂ ਕਰਨੀ। ਆ ਤੁਸੀਂ ਹੁਣ ਫੁੱਲ ਲੱਗਿਆ ਦੇਖ ਸਕਦੇ ਹੋ, ਕਿੰਨੇ ਵਧੀਆ ਗੁੱਛੇ ਦੇ ਰੂਪ ਦੇ ਵਿੱਚ ਫਲ ਆ ਚੁੱਕੇ ਜੀ, ਫੁੱਲ ਆ ਚੁੱਕੇ ਨੇ। ਹੁਣ ਫੁੱਲਾਂ ਤੋਂ ਜਦੋਂ ਫਲ ਬਣ ਗਿਆ ਜੀ, ਜਦੋਂ ਫਲ ਤਿਆਰ ਹੋਣ ਲੱਗ ਗਿਆ, ਉਦੋਂ ਬਾਅਦ ਕਟਿੰਗ ਕਰਾਂਗੇ ਜੀ ਆਪਾਂ। ਜਦੋਂ ਆਪਾਂ ਨੂੰ ਪਤਾ ਲੱਗ ਗਿਆ ਵੀ ਮਟਰ ਦੇ ਦਾਣੇ ਜਿੱਡਾ ਫਲ ਬਣ ਗਿਆ ਜੀ, ਫਿਰ ਆਪਾਂ ਇਹਦੀ ਕਟਿੰਗ ਕਰਾਂਗੇ। ਇਹਦੀ ਸ਼ੇਪ ਬਣਾਉਣੀ ਥੋੜ੍ਹੀ ਜਿਹੀ ਜ਼ਰੂਰੀ ਆ, ਆਪਾਂ ਅਗਲੇ ਬੂਟੇ 'ਤੇ ਇਹਦੀ ਸ਼ੇਪ ਦਿਖਾਵਾਂਗੇ ਜੀ। ਇਹਨੂੰ ਜਿੰਨਾ ਆਪਾਂ ਸ਼ੇਪ ਦੇ ਵਿੱਚ ਕਰ ਲਾਂਗੇ, ਜਿਵੇਂ ਇਹਦੀਆਂ ਚਾਰ ਟਾਹਣੀਆਂ ਇਕੱਠੀਆਂ ਨਿਕਲ ਜਾਣ, ਅਤੇ ਫਿਰ ਉਦੋਂ ਬਾਅਦ ਆਪਾਂ ਕਟਿੰਗ ਕਰਕੇ ਇਹਨੂੰ ਵਧੀਆ ਬਣਾ ਲਈਏ। ਇਹ ਬਹੁਤ ਵੱਡਾ ਰੁੱਖ ਹੁੰਦਾ ਜੀ, ਤਕਰੀਬਨ ਇਹ ਅੰਬ ਜਿੱਡਾ ਰੁੱਖ ਬਣ ਜਾਂਦਾ, ਜਾਮਣ ਜਾਂ ਅੰਬ ਜਿੱਡਾ, ਅਤੇ ਫਲ ਵੀ ਬਹੁਤ ਦਿੰਦਾ ਜੀ, ਪਰ ਫਲ ਦਾ ਸਾਈਜ਼ ਛੋਟਾ ਹੋਣ ਕਰਕੇ ਜੀ ਇਹਨੂੰ ਫਲ ਓਨਾ ਜਿੰਨਾ ਆਪਾਂ ਅੰਬ ਦਾ ਜਾਂ ਹੋਰ ਆ, ਓਨਾ ਕੁ ਤਕਰੀਬਨ ਆਪਾਂ ਹਾਰਵੈਸਟ ਕਰ ਲੈਂਦੇ ਹਾਂ ਜੀ ਇਹਦੇ ਤੋਂ। ਅਤੇ ਇਹ ਹੁਣ ਤੁਸੀਂ ਦੇਖ ਸਕਦੇ ਹੋ, ਉਹ ਵੈਰਾਈਟੀ ਜਿਹੜੀ ਪਹਿਲਾਂ ਸੀ ਬੀਲ ਜੈਲੋ, ਉਹਦੇ ਤਾਂ ਫਲ ਬਣ ਚੁੱਕੇ ਨੇ। ਇਹ ਵੈਰਾਈਟੀ ਦੇ ਹਜੇ ਫਲ ਨਹੀਂ ਬਣੇ ਜੀ। ਹੁਣ ਆਪਾਂ ਅਗਲਾ ਬੂਟਾ ਦਿਖਾਉਂਦੇ ਹਾਂ, ਉਹਦੇ 'ਤੇ ਹਜੇ ਫਲਾਵਰਿੰਗ ਵੀ ਨਹੀਂ ਹੋਈ ਜੀ, ਉਹ ਅਗਲੇ ਸਾਲ ਤੱਕ ਫਲਾਵਰਿੰਗ ਸ਼ੁਰੂ ਹੋ ਜੂ। ਇਹ ਵੀ ਗ੍ਰਾਫਟਡ ਆ, ਉਹ ਵੀ ਗ੍ਰਾਫਟਡ ਆ, ਉਹਦੀ ਤੁਸੀਂ ਸ਼ੇਪ ਦੇਖ ਸਕਦੇ ਹੋ ਜੀ।
ਦੋਸਤੋ, ਇਹਦੀ ਇਹ ਸ਼ੇਪ ਬਣ ਰਹੀ ਹੈ ਜੀ, ਪੂਰੀ ਪ੍ਰੋਪਰ ਕਨੋਪੀ ਪੂਰੀ ਮੈਨੇਜ ਹੋ ਰਹੀ ਹੈ ਜੀ। ਜੇ ਜ਼ਿਆਦਾ ਕੋਈ ਅੰਦਰ ਬੂਟੇ ਦੇ ਜ਼ਿਆਦਾ ਅੰਦਰ ਡੀਪ ਦੇ ਵਿੱਚ ਕੋਈ ਟਾਹਣੀ ਜ਼ਿਆਦਾ ਫਸਦੀ ਹੋਵੇ, ਉਹਨੂੰ ਕੱਟ ਦਿੰਦੇ ਆ ਜੀ ਆਪਾਂ। ਇਹਨੂੰ ਪੂਰੀ ਛਤਰੀ ਨੁਮਾ ਆਪਾਂ ਬਣਾ ਕੇ ਚੱਲਦੇ ਹਾਂ, ਕਿਉਂਕਿ ਰੁੱਖਾਂ ਦੀ ਉਮਰ ਵੀ ਇਹਨਾਂ ਦੀ ਬਹੁਤ ਜ਼ਿਆਦਾ ਲੰਬੀ ਆ। ਤਕਰੀਬਨ ਇਹ 100-100 ਸਾਲ ਪੁਰਾਣੇ ਰੁੱਖ ਵੀ ਖੜ੍ਹੇ ਨੇ ਜਿਹੜੇ ਫਲ ਦੇ ਰਹੇ ਨੇ, ਤੇ ਬਾਕੀ ਇਹਨਾਂ ਦੀ ਜਿਹੜੀ ਪ੍ਰੋਡਕਸ਼ਨ ਆ ਉਹ 10ਵੇਂ ਸਾਲ ਤੱਕ ਜਾ ਕੇ ਪੂਰੀ ਪੀਕ ਤੇ ਪਹੁੰਚਦੀ ਹੈ ਜੀ। ਇਹ ਹੁਣ 2 ਸਾਲ ਦੇ ਬੂਟੇ ਨੇ, ਤੁਸੀਂ ਦੇਖ ਸਕਦੇ ਹੋ ਚਾਰਾਂ ਬੂਟਿਆਂ ਦੀ ਮੈਂ ਗਰੋਥ ਦਿਖਾਈ ਹੈ ਜੀ, ਪੂਰੇ ਵਧੀਆ ਹੋ ਰਹੇ ਨੇ ਤੇ ਆਪਾਂ ਨੂੰ ਫਲ ਦੇ ਰਹੇ ਨੇ ਜੀ। ਧੰਨਵਾਦ ਜੀ।